ਸੇਗ ਹੈ ਕਿੱਦਾਂ ਦੇਖ ਰਹੇ ਹੋ ਇਸ ਸੈਸ਼ਨ ਨੂੰ ਕਿੱਦਾਂ ਦੇਖ ਰਹੇ ਹੋ 15 ਦਿਨ ਦਾ ਸੈਸ਼ਨ ਹੈ ਤੁਹਾਨੂੰ ਲਾਇਆ ਹੈ ਦੇਖੋ ਬਾਕੀ ਤਾਂ ਅੰਦਰ ਜਾ ਕੇ ਦੇਖਾਂਗੇ ਪਰ ਜੋ ਸਰਕਾਰ ਦੇ ਹਾਲਾਤ ਹੈ ਸਪੈਸ਼ਲੀ ਕਿਸਾਨ ਜਿਹੜਾ ਐਜੀਟੇਸ਼ਨ ਹੈ ਜੀ 7 ਦਿਨ ਬਾਅਦ ਐਫ ਆਈ ਆਰ ਕੀਤੀ ਔਰ ਉਹ ਵੀ ਅਣਪਛਾਤੇਆਂ ਤੇ ਔਰ ਉਹਦਾ ਕੋਈ ਮੂੰਹ ਸਿਰ ਮੈਨੂੰ ਤਾਂ ਕਿਤੇ ਲੱਗਿਆ ਨਹੀਂ ਮੈਂ ਤਾਂ ਮਾੜਾ ਮੋਟਾ ਚਲੋ ਪੁਲਿਸ ਦੇ ਵਿੱਚ ਵੀ ਕੰਮ ਕੀਤਾ ਮੈਂ ਪੜ੍ਹ ਕੇ ਵੀ ਦੇਖਿਆ ਮੈਨੂੰ ਲੱਗਦਾ ਵੀ ਸਰਕਾਰ ਬਿਲਕੁਲ ਹੀ ਸਰੈਂਡਰ ਕਰ ਗਈ ਔਰ ਅਸਲੀ ਗੱਲ ਹੈ ਕਿਤੇ ਨਾ ਕਿਤੇ ਤਾਂ ਬੀਜੇਪੀ ਦਾ ਪੱਖ ਪੂਰਦੀ ਹੋਈ ਹਰਿਆਣੇ ਦਾ ਪੱਖ ਪੂਰਦੀ ਹੋਈ ਲੇਕਿਨ ਕਿਸਾਨਾਂ ਨਾਲ ਕਿਤੇ ਖੜੀ ਦਿਖਦੀ ਨਹੀਂ ਔਰ ਉਹਦੇ ਤੇ ਅਸੀਂ ਬਿਲਕੁਲ ਨੋਟਿਸ ਵੀ ਲਵਾਂਗੇ ਔਰ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਆਉਂਦਾ ਫਲੋਰ ਆਫ ਦਾ ਹਾਊਸ ਕਿਉਂਕਿ ਅਸਲੀ ਗੱਲ ਹੈ ਇਹ ਡਰਾਮੇ ਬਾਜ਼ਾਂ ਦੀ ਸਰਕਾਰ ਹੈ ਫਲੋਰ ਦੇ ਉੱਤੇ ਕਹਿ ਕੇ ਵੀ ਜਿਹੜਾ ਕੁਝ ਕਰਦੇ ਨਹੀਂ ਹੈ ਬਿਲਕੁਲ ਮੈਨੂੰ ਲੱਗਦਾ ਕਿ ਹਰ 15 ਦਿਨਾਂ ਬਾਅਦ ਇਹ ਯੂ ਟਰਨ ਮਾਰਦੇ ਆ ਹਰ 10 ਦਿਨਾਂ ਬਾਅਦ ਯੂ ਟਰਨ ਮਾਰਦੇ ਆ ਸੋ ਇਸ ਕਰਕੇ ਅੱਜ ਬੇਸਿਕਲੀ ਇਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਉੱਥੇ ਕੇ ਪੱਗਰ ਸਾਹਿਬ ਸਰਕਾਰ ਕਹਿੰਦੀ ਹੈ ਕਿ ਅਸੀਂ ਵਿੱਚ ਜਿਹੜਾ ਵਕੀਲ ਕਿਸਾਨਾਂ ਦੇ ਬਣ ਕੇ ਕੇਂਦਰ ਨਾਲ ਬੈਠ ਕੇ ਕਰਾਈਆਂ ਨੇ 5 ਤੋਂ 6 ਘੰਟੇ ਦੀ ਬੈਠਕ ਵਕੀਲ ਦਾ ਤੇ ਦਲਾਲ ਦਾ ਫਰਕ ਹੁੰਦਾ ਇੱਕ ਦਲਾਲੀ ਕਰਨੀ ਹੁੰਦੀ ਹੈ ਇੱਕ ਵਕਾਲਤ ਕਰਨੀ ਹੁੰਦੀ ਆ ਸੋ ਇਸ ਕਰਕੇ ਮੇਰਾ ਖਿਆਲ ਇਤੋਂ ਵੱਧ ਹੁਣ ਮੈਂ ਕੁਝ ਨਾ ਹੀ ਕਮਾ ਤਾਂ ਚੱਲੋ ਨਾ ਬਾਰਡਰ ਤੇ ਇਦਾਂ ਦੇ ਹਾਲਾਤ ਕਿਉਂ ਬਣੇ ਦੇਖਦੇ ਹੋ ਜਿਸ ਤਰ੍ਹਾਂ ਹਰਿਆਣਾ ਨੇ ਜਿਸ ਤਰ੍ਹਾਂ ਦੇਖੋ ਭਾਜਪਾ ਦਾ ਬੜਾ ਕਲੀਅਰ ਅਜੰਡਾ ਹੈਗਾ ਪੋਲਰਾਈਜ਼ ਕਰਨ ਦਾ ਔਰ ਇਹ ਦੋਨੇ ਹੀ ਸਰਕਾਰਾਂ ਨੇ ਪੰਜਾਬ ਦੀ ਸਰਕਾਰ ਨੇ ਹਰਿਆਣਾ ਦੀ ਸਰਕਾਰ ਨੇ ਭਾਜਪਾ ਦੇ ਸਰਕਾਰ ਨੇ ਇਹ ਇਹਨਾਂ ਦੇ ਸਾਂਝੇ ਆਪਰੇਸ਼ਨ ਆ ਸਿਰਫ ਤੇ ਸਿਰਫ ਪੰਜਾਬੀਆਂ ਨੂੰ ਬਦਨਾਮ ਕਰਨ ਲਈ ਪੰਜਾਬੀਆਂ ਨੂੰ ਬੇਸਿਕਲੀ ਮਿਨੀਮਾਈਜ਼ ਕਰਨ ਲਈ ਔਰ ਪਾਰਟੀਕੂਲਰਲੀ ਸਿੱਖਾਂ ਨੂੰ ਉਦਾਂ ਟਾਰਗੇਟ ਕਰਨ ਲਈ ਵੀ ਹਾਂ ਵੀ ਅਸੀਂ ਪੋਲਰਾਈਜ਼ ਕਰ ਲਈਏ ਇਹ ਦੇਸ਼ ਨੂੰ ਪੋਲਰਾਈਜ਼ ਕਰਨ ਤੇ ਲੱਗੇ ਆ ਨਹੀਂ ਤਾਂ ਹਰਿਆਣੇ ਦੇ ਵਿੱਚ ਮਤਲਬ ਇਹੋ ਜਿਹੇ ਹਾਲਾਤ ਪੈਦਾ ਕਰਨੇ ਮੈਨੂੰ ਨਹੀਂ ਲੱਗਦਾ ਦੁਨੀਆ ਦੇ ਕਿਸੇ ਦੇਸ਼ ਦੇ ਵਿੱਚ ਵੀ ਇਦਾਂ ਦੀ ਡੈਮੋਕ੍ਰੇਸੀ ਚੱਲਦੀ ਹੋਵੇ ਇਹ ਡਿਕਟੇਟਰਸ਼ਿਪ ਦੇ ਨਾਂ ਤੇ ਡੈਮੋਕ੍ਰੇਸੀ ਹੈ ਸਰ ਜੀ ਨਿਪਟੇਗਾ ਕੀ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ ਕਿਸਾਨਾਂ ਦਾ ਹੀ ਮਸਲੇ ਦਾ ਹੋਏਗਾ ਕੀ ਦੇਖੋ ਅਲਟੀਮੇਟਲੀ ਤਾਂ ਕਿਤੇ ਗੁੱਡ ਸੈਂਸ ਪ੍ਰਵੇਲ ਕਰਨੀ ਚਾਹੀਦੀ ਆ ਮੈਂ ਤਾਂ ਹਮੇਸ਼ਾ ਇੱਕੋ ਗੱਲ ਕਹਿਣਾ ਹੁੰਦਾ ਵੀ ਨਾ ਨੁਕਸਾਨ ਕਰੋ ਇਸ ਦੇਸ਼ ਦੇ ਵਿੱਚ ਅਪ੍ਰੋਕਸੀਮੇਟਲੀ 140 ਤੋਂ 145 ਕਰੋੜ ਦਾ ਇਹ ਦੇਸ਼ ਹੈ ਜੌਬਸ ਦੀ ਗੱਲ ਹੈ ਅਨਇੰਪਲੋਇਮੈਂਟ ਦੀ ਗੱਲ ਹੈ ਭੁੱਖਮਰੀ ਦੀ ਗੱਲ ਹੈ ਸਾਡੀ ਇੰਡਸਟਰੀ ਦੀ ਗੱਲ ਹੈ ਕਿਉਂਕਿ ਅਸੀਂ ਉਹਨਾਂ ਨੂੰ ਫੀਡ ਕਰਨ ਦੀ ਬਜਾਏ ਅਸੀਂ ਉਹਨਾਂ ਨੂੰ ਪੋਲਰਾਈਜ਼ ਕਰਨ ਤੇ ਲੱਗੇ ਹੋਏ ਆ ਵੀ ਤਾਂ ਕਿ ਇਹ ਸਾਡੇ ਕੋਲ ਇਦਾਂ ਦੀ ਗੱਲ ਹੀ ਨਾ ਕਰਨ ਇਦਾਂ ਦਾ ਮੁੱਦਾ ਹੀ ਨਾ ਲੈ ਕੇ ਆਉਣ ਧੰਨਵਾਦ ਜੀ ਠੀਕ ਹੈ ਜੀ